ਆਓ ਮੇਲਾ ਦਿਖਾਈਏ ਤੁਹਾਨੂੰ ਬਾਬਾ ਫਰੀਦ ਆਗਮਨ ਪੁਰਬ ਤੇ ਫਰੀਦਕੋਟ ਦਾ। ਇਹ ਫਰੀਦਕੋਟ ਦਾ ਘੰਟਾ ਘਰ ਚੌਂਕ ਹੈ, ਬਹੁਤ ਪੁਰਾਣਾ ਘੰਟਾ ਘਰ ਹੈ ਇਹ। ਇਹ ਇਹ ਤੋਂ ਬਾਅਦ ਅਗਲਾ ਸ਼ਹਿਰ ਆ ਇਹ। ਇੱਧਰੋਂ ਭਾਈ ਕਨ੍ਹਈਆ ਜਿਹੜਾ ਚੌਂਕ ਆ, ਇੱਧਰ ਥਾਣਾ ਸਿਟੀ ਦੇ ਨੇੜੇ ਆ ਇਹ ਚੌਂਕ ਆ ਭਾਈ ਕਨ੍ਹਈਆ ਦੀਆਂ ਤਸਵੀਰਾਂ। ਇਸ ਤੋਂ ਬਾਅਦ ਅਗਲੀਆਂ ਤਸਵੀਰਾਂ ਤੁਹਾਨੂੰ ਇਹ ਬਾਜ਼ਾਰ ਆ ਜਿਹੜਾ ਭਾਈ ਕਨ੍ਹਈਆ ਚੌਂਕ ਦੇ ਅੱਗੇ ਇੱਧਰ ਦੂਜੀ ਸਾਈਡ 'ਤੇ, ਅਤੇ ਇੱਧਰਲੇ ਪਾਸੇ ਫੇਰ ਆ ਜਿਹੜਾ ਘੰਟਾ ਘਰ ਇਹਦੇ ਨਾਲ ਹੀ ਸਾਹਮਣੇ ਬਾਜ਼ਾਰ ਵਾਲੇ ਪਾਸੇ। ਅਤੇ ਬਾਬਾ ਸ਼ੇਖ ਫਰੀਦ ਜੀ ਆਗਮਨ ਪੁਰਬ ਆ, ਉੱਨੀ ਸਤੰਬਰ ਤੋਂ ਸ਼ੁਰੂ ਹੋਇਆ ਅਤੇ ਤੇਈ ਅੱਜ ਆਖਰੀ ਦਿਨ 'ਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਕੁਸ਼ਤੀਆਂ ਹੋ ਰਹੀਆਂ, ਦੰਗਲ ਹੋ ਰਹੇ ਨੇ। ਬਹੁਤ ਹੀ ਜਿਹੜੇ ਨਾਮੀ ਆ ਇੱਥੇ ਪਹਿਲਵਾਨ ਆਏ ਪਹੁੰਚੇ ਆ ਪੰਜਾਬ ਦੇ ਕੋਨੇ-ਕੋਨੇ ਤੋਂ। ਅਤੇ ਇੱਥੇ ਜਿਹੜਾ ਇਹ ਇੱਕ ਜ਼ਖਮੀ ਜਿਹੜਾ ਰੈੱਡ ਲਾਲ ਜਿਹੜੀ ਇਹ ਕੋਈ ਪਾਈ ਹੈ ਇਹਦੀ ਡਰੈਸ, ਇਹਦੇ ਇੱਕ ਜ਼ਖਮ ਹੋਇਆ ਜੀ, ਨਾ ਤਾਂ ਇਹਦਾ ਪਤਾ ਨਹੀਂ ਪਹਿਲਵਾਨ ਦਾ, ਇੱਥੇ ਜ਼ਖਮ ਆ ਦੂਜੇ 'ਤੇ ਮੱਥੇ 'ਤੇ ਸਾਈਡ 'ਤੇ। ਅਤੇ ਫਿਰ ਜਦੋਂ ਕੁਰੇਦਿਆ ਜਾਂਦਾ, ਜਦੋਂ ਮੰਨ ਲਓ ਦੁਸ਼ਮਣ ਨਾਲ ਸਾਹਮਣੇ ਨਾ ਹੁੰਦੇ ਆ ਖਿਡਾਰੀ ਨਾਲ, ਜਦੋਂ ਬੰਦਾ ਪਹਿਲਵਾਨ ਨਾਲ ਖੇਡਦਾ। ਅਤੇ ਆਹ ਵੇਖੋ ਇਹ ਦਵਾਈ ਲਾ ਰਹੇ ਆ ਜਿਹੜੇ ਉੱਥੇ ਮੁੱਢਲੀ ਸਹਾਇਤਾ ਦਿੰਦੇ ਆ ਡਾਕਟਰ ਸਾਥੀ। ਅਤੇ ਬੜੀ ਮੁਸ਼ੱਕਤ ਹੈ ਯਾਰ, ਬੜਾ ਜ਼ੋਰ ਲੱਗਦਾ। ਅਤੇ ਪਹਿਲਵਾਨ ਜਿਹੜੇ ਕਿਉਂਕਿ ਦੂਜਾ ਵੀ ਨਹੀਂ ਕੋਈ ਘੱਟ ਹੁੰਦਾ ਕਿਸੇ ਤੋਂ। ਅਤੇ ਇਹ ਰੈਫਰੀ ਸਾਹਿਬਾਨ ਇਹਨਾਂ ਨੂੰ ਹਾਂ ਕਰਾ ਰਹੇ ਆ ਜਿਹੜਾ ਇਹਨਾਂ ਦਾ ਘੋਲ। ਅਤੇ ਇਹ ਕੁਸ਼ਤੀ ਆ ਦੂਜੇ ਪਾਸੇ, ਦੋ ਪਾਸੇ ਹੋ ਰਹੀ ਹੈ, ਸਾਹਮਣੇ ਦੂਜੀ ਸਾਈਡ 'ਤੇ ਵੀ ਹੈ, ਉਹ ਵੀ ਹੋ ਰਿਹਾ। ਦੇਖੋ ਜ਼ੋਰ ਅਜ਼ਮਾਈ ਕਰ ਰਹੇ ਇੱਕ ਦੂਜੇ ਨੂੰ ਚਿੱਤ ਕਰਨ ਲਈ। ਦਾਅ ਦੇਖਿਓ ਤੁਸੀਂ, ਤੁਹਾਨੂੰ ਇੱਕ ਦਾਅ ਦਿਖਾਉਣੇ ਆ ਵੀ ਆਪਾਂ ਕਹਿਣਾ ਵੀ ਢੂਈ ਲਵਾਉਣੀ, ਇਹ ਇਹ ਨਹੀਂ, ਇਹਨੇ ਉਹਨੇ ਉਹਨੇ ਦੂਜੇ ਪਾਸੇ ਮੰਨ ਲਓ ਬਦਲ ਲਿਆ ਆਪਦਾ ਪਾਸਾ, ਪਾਸਾ ਪਲਟ ਗਿਆ। ਨਹੀਂ, ਇੱਧਰੋਂ ਉਹ ਪੀਤਾ ਲੱਥ ਬੈਠਾ ਬਰਗਾੜੀ ਵਾਲਾ ਸਾਹਮਣੇ ਐਨਕ ਲਾ ਕੇ। ਹਾਂ, ਉਹ ਦੂਜੇ ਸਾਈਡ 'ਤੇ ਵੀ ਉੱਧਰ ਦੰਗਲ ਹੋ ਰਹੇ ਆ। ਇਹ ਇਹ ਦੋ ਅਖਾੜੇ ਬਣੇ ਇਹਦੇ 'ਚ, ਦੋ ਪਾਸੇ ਕੁਸ਼ਤੀਆਂ ਚੱਲ ਰਹੀਆਂ, ਕਿਉਂਕਿ ਖਿਡਾਰੀ ਜਦੋਂ ਜ਼ਿਆਦਾ ਹੁੰਦੇ ਆ ਅਤੇ ਫਿਰ ਸਮੇਂ ਦੇ ਹਿਸਾਬ ਨਾਲ ਅਤੇ ਉਵੇਂ ਹੁੰਦੇ ਆ ਖਿਡਾ। ਅਗਲਾ ਫਿਰ ਜਿਹੜਾ ਇਹਨਾਂ ਦਾ ਰੈਫਰੀ ਆ ਅਗਲੀ ਫਿਰ ਇਹਨਾਂ ਦੀ ਇਹ ਹੁਣ ਉਹ ਦੂਜਾ ਜ਼ੋਰ ਅਜ਼ਮਾਈ ਕਰ ਰਿਹਾ ਵੀ ਇਹਨੂੰ ਬਾਹਰ ਕੱਢਦੇ ਆ ਇਹਦੇ ਤੋਂ, ਉਹ ਬਾਹਰ ਦੋਨੋਂ ਹੀ ਬਾਹਰ ਆ। ਨਹੀਂ, ਫਿਰ ਵੀ ਨਹੀਂ ਅਜੇ।
ਵਾਰ-ਵਾਰ ਬੇਨਤੀਆਂ ਕਰਦਾ, ਵਾਰ-ਵਾਰ ਤੁਹਾਨੂੰ ਕਹਿੰਦਾ, ਚੰਗਾ ਨਹੀਂ ਲੱਗਦਾ।
ਸੋ ਇਸ ਕਰਕੇ ਆਪਣੀ ਸੂਝ-ਬੂਝ, ਆਪਣੀ ਸਿਆਣਪ ਤੋਂ ਕੰਮ ਲੈਂਦੇ ਹੋਏ ਸਾਡੇ ਅਨੁਸ਼ਾਸਨ ਦੇ ਲਈ
ਹਾਂ, ਦੇਖ ਸਕਦੇ ਹੋ ਤੁਸੀਂ ਇਹ। ਫੇਰ ਇਹ ਤੋਂ ਬਾਅਦ ਅਗਲੀਆਂ ਤਸਵੀਰਾਂ ਜਿਹੜੀਆਂ,
ਬੈਰੀਕੇਡ ਦੇ ਅੰਦਰ ਕੋਈ ਵੀ ਸੱਜਣ ਬੈਠਾ ਨਾ ਹੋਵੇ,
ਬੜੀ ਜ਼ੋਰ ਵੈਸ ਆ ਯਾਰ, ਬੜਾ ਜ਼ੋਰ ਲੱਗ ਰਿਹਾ ਭਲਵਾਨਾਂ ਦਾ।
ਤੋਂ ਖੜੇ ਹੋ ਕੇ
ਹਰੇਕ ਆਪਣਾ ਇਹ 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 ਲਓ ਵੇਖੋ, ਆਹ ਵੇਖੋ ਕਿੱਡਾ, ਇਹੀ ਤਾਂ ਤਕਨੀਕ ਆ ਦਾ, ਉਹਨੇ ਆਪਦੀ ਢੂਹ ਨਹੀਂ ਲੱਗਣ ਦਿੱਤੀ।
ਸਤਿਕਾਰਯੋਗ ਸੁਖਜੀਤ ਸਿੰਘ ਜੀ ਢਿੱਲਵਾਂ, ਚੇਅਰਮੈਨ
ਫਿਰ ਫਿਰ ਕੱਟ ਕੇ ਫਿਰ ਇਹ ਤੋਂ ਬਾਅਦ ਫਿਰ ਅਗਲੀ ਵਾਰ ਫਿਰ ਉਹ ਜਿਹੜਾ ਕੋ ਕੋਚ ਕਰਵਾ ਰਿਹਾ।
ਵਿਸ਼ੇਸ਼ ਤੌਰ ਤੇ ਪਹੁੰਚੇ ਹੈ।
ਇਹ ਤੋਂ ਬਾਅਦ
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ,
ਆਵੇ ਜ਼ਖਮਾਂ ਵਾਰ-ਵਾਰ ਜਿਹੜੇ ਇੱਥੇ ਲਾ ਰਹੇ ਨਾ, ਇਹ ਜ਼ਖਮ ਆ ਖਿਡਾਰੀ ਦੇ, ਖੂਨ ਵਹਿ ਰਿਹਾ।
ਉਹਨਾਂ ਦੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ।
ਅਤੇ ਹੁਣ ਇੱਥੋਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਇਹਨਾਂ ਦੀ ਜਿੱਤ ਹਾਰ ਦਾ।
ਸੁਖਜੀਤ ਸਿੰਘ ਜੀ ਢਿੱਲਵਾਂ, ਚੇਅਰਮੈਨ ਇੰਪਰੂਵਮੈਂਟ ਟਰਸਟ
ਹਾਂ, ਫਰੀਦਕੋਟ ਤੋਂ ਬਕਾਇਦਾ ਅਸੀਂ ਵਿਸ਼ੇਸ਼ ਤੌਰ 'ਤੇ ਜਿਹੜੀ ਮੇਲੇ ਦੀਆਂ ਰਿਪੋਰਟਾਂ ਅਸੀਂ ਲੈ ਕੇ ਆਏ ਹਾਂ ਤੁਹਾਨੂੰ।
ਬੋਲਦਿਆਂ ਹੋਇਆਂ
ਪੁਸਤਕ ਜਿਹੜਾ ਸਾਹਿਤਕ ਰੰਗ ਵੀ ਤੁਹਾਨੂੰ ਦਿਖਾਇਆ, ਦੋ ਦਿਨ ਪਹਿਲਾਂ ਅਸੀਂ ਜਿਹੜੇ ਗਏ ਸੀ ਉਦੋਂ ਅਸੀਂ ਤੁਹਾਨੂੰ ਦਿਖਾਇਆ, ਅਤੇ ਇਹ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਜੀ ਸੰਧੂ, ਸਾਡੇ ਆਫ ਇੰਡੀਆ, ਉਹਨਾਂ ਦੇ ਬ੍ਰਦਰ ਸਤ ਪ੍ਰਤਾਪ ਸਿੰਘ ਜੀ ਰਿਆਸਤੀ
ਲਓ ਜੀ, ਚਿੱਤ ਕਰਤਾ ਲੱਗਦਾ ਖਿਡਾਰੀ ਨਹੀਂ ਹੋਇਆ ਜੀ।
ਅਖਾੜੇ ਦੀ ਸਮੁੱਚੀ ਕਰਦੇ ਆ।
ਹਰਜਿੰਦਰ ਗੁਰਜੀਤ ਜਲੰਧਰ ਫਸਟ ਕਾਲ।
ਲਓ ਜੀ, ਹੁਣ ਅਸਲ ਜਿਹੜੇ ਆਵਾਜ਼ ਆ ਉਹ ਦਿਖਾਉਣੇ ਆ ਤੁਹਾਨੂੰ, ਉਹਦੇ ਨਾਲ ਥੋੜ੍ਹਾ ਹੋਰ ਵੀ ਦਿਲਚਸਪੀ ਬਣ ਜੂਗੀ।
ਹਰਸਿਮਰ ਮੁਕਤਸਰ ਸਾਹਿਬ, ਤੇਰੀ ਰੈੱਡ ਕਾਸਟਿਊਮ ਠੀਕ ਆ ਤੇਰੀ। ਜਿਹਦਾ ਨਾਮ ਪਹਿਲਾਂ ਅਨਾਉਂਸ ਕੀਤਾ ਜਾਂਦਾ ਉਹ ਲਾਲ ਕਾਸਟਿਊਮ ਪਾ ਕੇ ਆਵੇ ਰੈਸਲਰ, ਜਿਹਦਾ ਬਾਅਦ ਉਹ ਨੀਲੀ ਕਾਸਟਿਊਮ। ਤੁਹਾਨੂੰ ਇੰਨਾ ਚਿਰ ਕੁਸ਼ਤੀਆਂ ਲੜਦੇ ਨੂੰ ਹੋ ਗਿਆ, ਛੇਤੀ ਖੇਡ ਪਤਾ ਲੱਗਿਆ।
ਮੈਚ ਨੰਬਰ ਇੱਕ ਤੇ ਜੋ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ, ਇਹਨਾਂ
ਸਿੰਘ ਫਿਰੋਜ਼ਪੁਰ ਤੇ ਕਿਰਪਾਲ ਕਪੂਰਥਲਾ ਆਜੋ ਜੀ ਭਰਾ ਬਣ ਕੇ ਇੱਕ ਨੰਬਰ ਮੈਟ ਤੇ।
ਹਾਂ, ਠੀਕ ਹੈ ਨਾ।
ਦੇ ਮੇਲੇ ਤੇ ਫਰੀਦਕੋਟ 'ਚ ਜਿਹੜਾ ਚੱਲ ਰਿਹਾ ਮੇਲਾ ਇੱਧਰਲੇ ਪਾਸੇ, ਤੇ ਇੱਥੇ ਇਹ ਨੌਜਵਾਨ ਆਏ ਆ। ਕਿੱਥੋਂ ਆਏ ਬੇਲੀ ਤੁਸੀਂ? ਫਲੂਰ। ਤੇ ਪਹਿਲੀ ਵਾਰ ਹੀ ਆਏ ਕਿ ਪਹਿਲਾਂ ਵੀ ਆਉਂਦੇ ਰਹੇ ਹੋ? ਪਹਿਲੀ ਵਾਰ ਆਏ ਆ। ਤੇ ਕੀ ਖਾਸ ਵੇਖਿਆ ਤੁਸੀਂ ਇਹਦੇ 'ਚ?
ਖਾਸ ਇਹ ਕਿ ਰੌਣਕ ਬਹੁਤ ਆਈ ਇੱਥੇ।
ਨਹੀਂ, ਕੋਈ ਚੀਜ਼ ਕੋਈ ਲੈ ਕੇ ਗਏ ਹੋਵੋਗੇ ਕਿਸੇ ਤਰ੍ਹਾਂ ਦੀ?
ਮੇਲਾ ਇਹ ਇੱਥੇ ਬਾ ਮੇਲਾ ਵਾ ਵੇਖੋ, ਘੁੰਮਣ ਫਿਰਨ ਨੂੰ ਵਧੀਆ।
ਮੇਲਾ ਮੇਲੀਆਂ ਦਾ।
ਤੇ ਮੇਲਾ ਬੇਲੀਆਂ ਦਾ, ਹਾਂਜੀ, ਇੱਥੇ ਵਧੀਆ।
ਚਲੋ ਫਿਰ ਮੇਲੀ ਇਕੱਠੇ ਹੋ ਜਾਓ ਬੇਲੀ।
ਤੀਆਂ ਲੱਗੀਆਂ ਪਈਆਂ ਸਾਰੇ ਪਾਸੇ।
ਹਾਂ, ਠੀਕ ਠੀਕ ਹੈ, ਠੀਕ ਠੀਕ।
ਦੱਸਣਾ ਚਾਹੁੰਦੇ ਯਾਰ ਬਾਈ। ਪੰਜਾਬੀ ਜੁੱਤੀ।
ਪੰਜਾਬੀ ਜੁੱਤੀ।
ਪਟਿਆਲੇ ਕੀ।
ਲਓ ਜੀ, ਜੁੱਤੀ ਪਟਿਆਲੇ ਦੀ ਜੁੱਤੀ ਦਿਖਾਉਣੇ ਆ ਤੁਹਾਨੂੰ, ਪੰਜਾਬੀ ਜੁੱਤੀ।
ਆਪਾਂ ਤਿੰਨ ਵਾਵਾ आपको
ਕਿੰਨੇ ਰੇਟ ਤੋਂ ਸ਼ੁਰੂ ਹੁੰਦਾ ਜੀ ਤੇ ਕਿੱਥੋਂ ਤੱਕ ਜਾਂਦੀ ਹੈ ਜੁੱਤੀ?
ढाई सौ रुपये शुरू है और सात सौ रुपये तक है।
ਹਾਂ, ਸੱਤ ਸੌ ਰੁਪਏ ਤੱਕ। ਹੰਢ ਕਿੰਨਾ ਕੁ ਚਿਰ ਜਾਂਦੀ ਹੈ?
हंड्रेड वाली चीज है, छह छह महीने चलती है, दो दो साल चल जाएगी साड़ी जुत्तियाँ।
ਹਾਂ, ਇਹ ਪਟਿਆਲੇ ਤੁਹਾਡਾ ਕਿੱਥੇ ਆ?
ਤੋਪਖਾਨਾ ਮੋੜ।
ਤੋਪਖਾਨਾ।
ਨਹੀਂ ਯਾਰ, ਘੁੰਮ ਕੇ ਆਉਂਦੇ ਆ।
ਇੱਧਰ ਆਓ ਯਾਰ।